ਕੱਲੇ ਦਰਖਤ ਸਾੜਨ ਵਾਲੇ ਹੀ ਜ਼ਿਆਦਾ ਨਹੀਂ, ਐਂ ਤਾਂ ਯਾਰ ਬਚਾਉਣੇ ਵਾਲੇ ਵੀ ਹੈਗੇ ਆ। ਦੇਖੋ ਤੁਸੀਂ, ਕਿਆ ਸੋਹਣੀ ਹਰਿਆਵਲ ਸਾਂਭੀ ਹੋਈ ਆ। ਆਹ ਸਰੀਂਹ ਖੜ੍ਹਾ ਸਾਰੇ ਵਿਹੜੇ 'ਚ। ਇਹਨੇ ਦੇਖ ਲਓ, ਡੰਗਰ ਪਸ਼ੂਆਂ ਤੇ ਵੀ ਛਾਵਾਂ ਕਰੀ ਹੋਈ ਆ ਤੇ ਸਾਰੇ ਸ਼ੈੱਡ ਤੇ ਫੈਲਿਆ ਹੋਇਆ, ਸ਼ੈੱਡ ਵੀ ਠੰਡਾ ਰਹਿੰਦਾ ਇਹਦੇ ਨਾਲ। ਇੱਧਰ ਫਲ ਫਰੂਟਾਂ ਵਾਲੇ ਆ ਦੇਖੋ, ਬਿਲਕੁਲ ਸੜਕ ਦੇ ਕਿਨਾਰੇ ਲੀਚੀਆਂ ਲੱਗੀਆਂ ਹੋਈਆਂ। ਵੈਸੇ ਅਸੀਂ ਆਏ ਸਾਲ ਘੱਟੇ ਖਾਂਦੇ ਹਾਂ, ਬੱਚੇ ਹੀ ਖਾ ਖੂ ਜਾਂਦੇ ਆ, ਕੋਈ ਨਹੀਂ, ਚਲੋ ਕੋਈ ਤਾਂ ਫਲ ਖਾਂਦਾ। ਆਹ ਲਕਾਠ ਖੜ੍ਹਾ, ਲਕਾਠ ਲੱਗਦੇ ਆ ਇਹਨੂੰ, ਉੱਤੇ ਤੇ ਸੁੱਕ ਗਿਆ ਤਾਂ ਚਲੋ ਹਰਾ ਹੋਣ ਲੱਗ ਗਿਆ। ਇੱਧਰ ਚੀਕੂ ਖੜ੍ਹਾ, ਚੀਕੂ ਬਥੇਰੇ ਲੱਗਦੇ ਆ ਇਹਨੂੰ। ਬੇਲਾਂ ਲਾਤੀਆਂ ਮਾਤਾ ਸ਼੍ਰੀ ਨੇ, ਘੀਆ ਘੂਆ ਵਗੈਰਾ ਲੱਗਣ ਲੱਗ ਜਾਣੀ ਆ। ਆਹ ਖੜ੍ਹਾ ਅਮਰੂਦ, ਇਹਨੂੰ ਲੱਗਦੇ ਆ ਕਾਲੇ ਅਮਰੂਦ। ਜਦੋਂ ਲੱਗੇ ਵੇ ਹੋਣਗੇ, ਉਦੋਂ ਦਰਸ਼ਨ ਕਰਾਏਂਗੇ। ਬਾਕੀ ਇੱਧਰ ਨਿੰਬੂ ਪ੍ਰਜਾਤੀ ਦੇ ਤੁਣਾ ਵਗੈਰਾ ਤੇ ਅਮਰੂਦ, ਬਾਰਾਮਾਸੀ ਨਿੰਬੂ ਆ, ਇਹਨੂੰ ਨਿੰਬੂ ਲੱਗਦੇ ਆ ਪੂਰੇ, ਸਾਰਾ ਸਾਲ ਏ ਲੱਗੀ ਜਾਂਦੇ ਆ। ਅੰਬ ਦੇਖੋ ਕਿਆ ਕੰਮ ਦਾ ਆਪਣੇ ਕੋਲ। ਇਹ ਦੂਜਾ ਅੰਬ ਆ, ਇਹਦੀ ਸ਼ਕਲ ਹੋਣੀ ਦੇਖ ਲਓ। ਇਹਨੇ ਪੱਕ ਕੇ ਜਿਹੜਾ ਬਾਜ਼ਾਰ 'ਚ ਅੰਬ ਹੁੰਦਾ ਨਾ, ਉਹੀ ਚੀਜ਼ ਬਣਨੀ ਇਹਦੀ। ਇੱਧਰ ਦੇਖ ਲਓ, ਇਹ ਵੀ ਅੰਬਾਂ ਨਾਲ ਭਰੇ ਪਏ ਆ ਬੂਟੇ ਸਾਰੇ। ਇੱਧਰ ਲੀਚੀ ਹੋਰ ਆ ਗਈ ਆਪਣੇ ਕੋਲ। ਦੇਖੋ ਕਿਆ ਸੋਹਣੇ ਗੁੱਛਿਆਂ ਦੇ ਗੁੱਛੇ ਲੱਗੇ ਹੋਏ ਆ। ਤੇ ਆਹ ਤਾਂ ਪੱਕਣ ਵੀ ਲੱਗ ਗਈਆਂ, ਲਾਲ ਹੋ ਗਈਆਂ। ਤੇ ਹਲਦੀ ਵੀ ਬੂਟਿਆਂ ਦੇ ਨਾਲ ਨਾਲ ਡੌਲਾਂ ਪਰ ਸਿਰੇ ਤੇ ਸਿਰੇ ਤੱਕ ਲਾਈ ਹੋਈ ਆ। ਉਹ ਟਾਵਰ ਥੱਲੇ ਵਿਹਲਾ ਪਿਆ ਤਾ, ਉੱਥੇ ਵੀ ਦੇਖੋ ਹਲਦੀ ਕਿਆ ਸੋਹਣੀ ਹੋਈ ਵੀ ਆ। ਬੂਟੇ ਉੱਧਰ ਸ਼ਮਸ਼ਾਨ ਘਾਟ 'ਚ ਵੀ ਸੋਹਣੇ ਲਵਾਏ ਵੇ ਆ। ਤੇ ਮਤਲਬ ਗੱਲ ਤਾਂ ਇਹ ਆ ਵੀ ਬੂਟੇ ਜੇ ਬੰਦਾ ਇੱਕ ਦੋ ਵੀ ਆਏ ਸਾਲ ਲਾਉਂਦਾ ਰਹੇ। ਇਹ ਆਲੂ ਬੁਖਾਰੇ ਦਾ ਬੂਟਾ ਜੀ, ਤੇ ਉੱਧਰ ਬਦਾਮਾਂ ਦਾ, ਦੇਖੋ ਜੇ ਲੱਗੇ ਹੁਣ, ਇਹ ਬਦਾਮਾਂ ਦਾ ਬੂਟਾ। ਤੇ ਅੰਜੀਰ, ਆਹ ਦੇਖੋ, ਇਹ ਹਲੇ ਚੱਕਣਾ, ਕੱਲ੍ਹ ਪਰਸੋਂ ਜੇ ਗਿਰ ਗਿਆ, ਇੰਨਾ ਫਲ ਪੈ ਗਿਆ ਤਾ ਅੰਜੀਰ ਨੂੰ। ਆਹ ਦੇਖੋ, ਸਾਰਾ ਹੀ ਬੂਟਾ ਭਰਿਆ ਪਿਆ ਅੰਜੀਰਾਂ ਨਾਲ, ਇੰਨਾ ਅੰਜੀਰ ਲੱਗਿਆ ਹੋਇਆ ਇਹਨੂੰ। ਕੱਲ੍ਹ ਪਰਸੋਂ ਜੇ ਡਿੱਗ ਗਿਆ ਹਵਾ ਨਾਲ, ਤੇ ਹੁਣ ਆਪਾਂ ਨੇ ਇਹਨੂੰ ਕਰਦੇ ਹਾਂ, ਅੱਜ ਸਿੱਧਾ ਕਰਦੇ ਹਾਂ। ਦੇਖੋ, ਇੰਨਾ ਅੰਜੀਰ ਕਦੇ ਨਹੀਂ ਤੁਸੀਂ ਕਿਤੇ ਲੱਗਿਆ ਹੋਇਆ ਦੇਖਿਆ ਹੋਣਾ। ਸਾਰਾ ਹੀ ਬੂਟਾ ਫਲਿਆ ਪਿਆ।
ਬਦਾਮ, ਆਲੂ ਬੁਖਾਰਾ, ਅੰਬ ਤਾਂ ਆਪਣੇ ਵਾਧੂ ਲੱਗਦੇ ਆ, ਚੱਕਰ ਈ ਨਹੀਂ ਕੋਈ। ਤੇ ਥੱਲੇ ਆ ਹੁਣ ਮਿਰਚਾਂ ਮੁਰਚਾਂ ਲਾਤੀਆਂ, ਉੱਧਰ ਨਿੰਬੂ, ਇੱਧਰ ਆ ਅੰਗੂਰਾਂ ਦੀ ਵੇਲ ਨੇ ਚੜ੍ਹ ਜਾਣਾ ਹੁਣ ਸਾਰੇ ਪਰੇ। ਤਾਰਾਂ ਬੰਨ੍ਹਤੀਆਂ ਆਪਾਂ ਨੇ ਸਿਰੇ ਤੇ ਸਿਰੇ ਤੱਕ। ਅੰਬ ਦੇਖ ਲਓ, ਭਰਿਆ ਪਿਆ ਅੰਬਾਂ ਨਾਲ ਬੂਟਾ। ਇੱਧਰ ਲੱਗਦੀਆਂ ਆਪਣੇ ਫਿਰ ਜਾਮਣਾਂ। ਸੋ ਜ਼ਰੂਰੀ ਨਹੀਂ ਬਈ ਬੂਟੇ ਸਾੜਨ ਵਾਲੇ ਪੰਜਾਬ 'ਚ ਜ਼ਿਆਦਾ, ਐਂ ਤਾਂ ਯਾਰ ਬਚਾਉਣੇ ਵਾਲੇ ਵੀ ਬੂਟਿਆਂ ਨੂੰ ਹੈਗੇ ਆ। ਇੱਧਰ ਆ ਮੋਟਰਾਂ ਤੇ ਵੀ ਪੂਰੀ ਹਰਿਆਵਲ ਏ ਹਰਿਆਵਲ ਆ। ਅੰਬ ਖੜ੍ਹੇ ਆ। ਆ ਬਰੋਟਾ ਲਾਤਾ ਤਾ ਪਿੱਛੇ ਜਿਹੇ।